ਆ ਸਾਡੇ ਜਿਹੜੇ ਕਿਸਾਨ ਆ, ਤੇਰਾਂ ਨੂੰ ਦਿੱਲੀ ਜਾ ਰਹੇ ਆ, ਕੱਲ ਨੂੰ ਦਿੱਲੀ, ਅਸੀਂ ਵੀ ਨਾਲ ਜਾ ਰਹੇ ਆ। ਯਾਰ ਮੈਂ ਕਹਿੰਦਾ ਤੇਰਾਂ ਨੂੰ ਤੁਸੀਂ ਦਿੱਲੀ ਜਾਣਾ, ਸੋਲਾਂ ਨੂੰ ਭਾਰਤ ਬੰਦ ਦਾ ਸੱਦਾ, ਸਾਰਿਆਂ ਦਾ ਸਵਾਗਤ ਕਰੋ ਵੀ ਸਾਰੇ ਆਪਣੇ ਨੇ ਬਾਈ। ਇਹ ਛੱਡ ਦਿਓ ਯਾਰ, ਤੁਸੀਂ ਹੈ ਕਿੰਨੇ ਕ ਡੂਢ ਦਾ ਟੋਟ ਰੂ ਹੈ, ਆਟੇ ਲੂਣ ਦੇ ਬਰਾਬਰ ਵੀ ਹੈ ਨਹੀਂ, ਤੇ ਤੁਸੀਂ ਆਪਸ ਵਿੱਚ ਜੁੰਡੋ ਜੁੰਡੀ ਹੋਈ ਜਾਂਦੇ ਆ।
ਤੇ ਦਿੱਲੀ ਜਾਣ ਦੀ ਗੱਲ ਕਰਦੇ ਆ ਤਾਂ ਕੰਡੀਲੀ ਤਾਰਾਂ ਲਾਤੀਆਂ ਉੱਥੇ, ਸਰੀਏ ਗੜਤੇ ਨੇ, ਕਿੱਦਾਂ ਦੇਖਦੇ ਹੋ ਸਾਰਾ ਕੁਝ?
ਆਹ ਤਾਂ ਕੁਛ ਵੀ ਨਹੀਂ, ਜਿਹੜਾ ਛੱਬੀ ਨਵੰਬਰ ਨੂੰ ਗਏ ਆ ਨਾ, ਦਸ ਦਸ ਪੰਦਰਾਂ ਪੰਦਰਾਂ ਫੁੱਟ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਸੀ, ਪਤਾ ਨਹੀਂ ਕਿੰਨੀਆਂ ਕੁ ਰੋਕਾਂ ਟੋਕਾਂ ਸੀ। ਇਹ ਰੋਕਾਂ ਟੋਕਾਂ ਨਹੀਂ ਇਹ ਰੁਕਦੀਆਂ, ਇਹ ਪੰਜਾਬ ਤੇ ਹਰਿਆਣਾ ਦੋਨੇ ਛੋਟੇ ਵੱਡੇ ਭਰਾ ਇਕੱਠੇ ਹੋ ਗਏ। ਆ ਸਾਡੇ ਜਿਹੜੇ ਕਿਸਾਨ ਆ, ਤੇਰਾਂ ਨੂੰ ਦਿੱਲੀ ਜਾ ਰਹੇ ਆ, ਕੱਲ ਨੂੰ ਦਿੱਲੀ, ਅਸੀਂ ਵੀ ਨਾਲ ਜਾ ਰਹੇ ਆ। ਉਹਨਾਂ ਦਾ ਮੈਨੂੰ ਦੱਸੋ, ਉਹਨਾਂ ਦੇ ਖਿਲਾਫ ਉਹਨਾਂ ਦੀ ਬੰਦੀ ਵਰਤਾਂਤ ਘੜੀ ਜਾਂਦੇ ਆ। ਯਾਰ ਮੈਂ ਕਹਿੰਦਾ ਤੇਰਾਂ ਨੂੰ ਤੁਸੀਂ ਦਿੱਲੀ ਜਾਣਾ, ਸੋਲਾਂ ਨੂੰ ਭਾਰਤ ਬੰਦ ਦਾ ਸੱਦਾ, ਸਾਰਿਆਂ ਦਾ ਸਵਾਗਤ ਕਰੋ ਵੀ ਸਾਰੇ ਆਪਣੇ ਨੇ ਬਾਈ। ਇਹ ਛੱਡ ਦਿਓ ਯਾਰ, ਤੁਸੀਂ ਹੈ ਕਿੰਨੇ ਕ ਡੂਢ ਦਾ ਟੋਟ ਰੂ ਹੈ, ਆਟੇ ਲੂਣ ਦੇ ਬਰਾਬਰ ਵੀ ਹੈ ਨਹੀਂ, ਤੇ ਤੁਸੀਂ ਆਪਸ ਵਿੱਚ ਜੁੰਡੋ ਜੁੰਡੀ ਹੋਈ ਜਾਂਦੇ ਆ। ਤੇ ਇਹੀ ਇਹੀ ਤਾਂ ਗੱਲ ਸਟੇਟ ਚਾਹੁੰਦੀ ਹੈ। ਤੇ ਮੈਂ ਇਸ ਗੱਲ ਦਾ ਵੀਰੇ ਨਾ ਪਹਿਲਾਂ ਹਾਮੀ ਰਿਹਾ, ਨਾ ਮੈਂ ਅੱਜ ਹਾਮੀ, ਨਾ ਤੈਨੂੰ ਪਤਾ ਹੋਣਾ। ਮੈਨੂੰ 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 ਤੇ ਦੀਪ ਨੂੰ ਗੱਦਾਰ ਕਿਹਾ ਗਿਆ ਸਟੇਜ ਤੋਂ। ਮੈਂ ਬੋਲਿਆ, ਮੇਰੇ ਖਿਲਾਫ ਕਈ ਕਿਸਾਨ ਆਗੂ ਇੰਟਰਵਿਊਆਂ ਦੇ ਦਿੰਦੇ ਆ, ਸਟੇਜ ਤੋਂ ਬੋਲ ਦਿੰਦੇ ਆ, ਮੇਰੇ ਮੂੰਹੋਂ ਨਾ ਤੂੰ ਲਫ਼ਜ਼ ਅੱਜ ਸੁਣਿਆ, ਨਾ ਪਹਿਲਾਂ ਸੁਣਿਆ ਤੇ ਨਾ ਕਦੇ ਸੁਣੇਗਾ।
ਤੇ ਦਿੱਲੀ ਜਾਣ ਦੀ ਗੱਲ ਕਰਦੇ ਆ ਤਾਂ ਕੰਡੀਲੀ ਤਾਰਾਂ ਲਾਤੀਆਂ ਉੱਥੇ, ਸਰੀਏ ਗੜਤੇ ਨੇ, ਕਿੱਦਾਂ ਦੇਖਦੇ ਹੋ ਸਾਰਾ ਕੁਝ?
ਆਹ ਤਾਂ ਕੁਛ ਵੀ ਨਹੀਂ, ਜਿਹੜਾ ਛੱਬੀ ਨਵੰਬਰ ਨੂੰ ਗਏ ਆ ਨਾ, ਦਸ ਦਸ ਪੰਦਰਾਂ ਪੰਦਰਾਂ ਫੁੱਟ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਸੀ, ਪਤਾ ਨਹੀਂ ਕਿੰਨੀਆਂ ਕੁ ਰੋਕਾਂ ਟੋਕਾਂ ਸੀ। ਇਹ ਰੋਕਾਂ ਟੋਕਾਂ ਨਹੀਂ ਇਹ ਰੁਕਦੀਆਂ, ਇਹ ਪੰਜਾਬ ਤੇ ਹਰਿਆਣਾ ਦੋਨੇ ਛੋਟੇ ਵੱਡੇ ਭਰਾ ਇਕੱਠੇ ਹੋ ਗਏ। ਇਹ ਰੋਕਾਂ ਤੋੜ ਕੇ ਦਿੱਲੀ ਜਾਵਾਂਗੇ, ਹਰ ਹਾਲ ਦਿੱਲੀ ਜਾਵਾਂਗੇ, ਬਿਲਕੁਲ ਪਹੁੰਚਾਂਗੇ ਯਾਰ, ਮਤਲਬ ਹੀ ਨਹੀਂ ਨਾ ਪਹੁੰਚਾਂਗੇ। ਨਾ ਸਾਨੂੰ ਇਹ ਰੋਕਾਂ ਰੋਕ ਸਕੀਆਂ ਨੇ। ਪਹਿਲਾਂ ਪਹਿਲਾਂ ਕਿੰਨੀਆਂ ਰੋਕਾਂ ਲਾਈਆਂ ਇਹਨਾਂ ਨੇ। ਜਦੋਂ ਜੈਕਾਰੇ ਛੱਡਦੇ ਜਾਂਦੀਆਂ ਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੋਂ, ਫਿਰ ਰੋਕਾਂ ਟੋਕਾਂ ਤੇ ਕੁਛ ਨਹੀਂ। ਇਹ ਪੰਜਾਬ ਦੀ ਮਿੱਟੀ ਦੇ ਵਿੱਚ ਉਹ ਤੱਤ ਹੈ। ਆ ਸਾਡੇ ਜਿਹੜੇ ਕਿਸਾਨ ਆ, ਤੇਰਾਂ ਨੂੰ ਦਿੱਲੀ ਜਾ ਰਹੇ ਆ, ਕੱਲ ਨੂੰ ਦਿੱਲੀ, ਅਸੀਂ ਵੀ ਨਾਲ ਜਾ ਰਹੇ ਆ। ਉਹਨਾਂ ਦਾ ਮੈਨੂੰ ਦੱਸੋ, ਉਹਨਾਂ ਦੇ ਖਿਲਾਫ ਉਹਨਾਂ ਦੀ ਬੰਦੀ ਵਰਤਾਂਤ ਘੜੀ ਜਾਂਦੇ ਆ। ਯਾਰ ਮੈਂ ਕਹਿੰਦਾ ਤੇਰਾਂ ਨੂੰ ਤੁਸੀਂ ਦਿੱਲੀ ਜਾਣਾ, ਸੋਲਾਂ ਨੂੰ ਭਾਰਤ ਬੰਦ ਦਾ ਸੱਦਾ, ਸਾਰਿਆਂ ਦਾ ਸਵਾਗਤ ਕਰੋ ਵੀ ਸਾਰੇ ਆਪਣੇ ਨੇ ਬਾਈ। ਇਹ ਛੱਡ ਦਿਓ ਯਾਰ, ਤੁਸੀਂ ਹੈ ਕਿੰਨੇ ਕ ਡੂਢ ਦਾ ਟੋਟ ਰੂ ਹੈ, ਆਟੇ ਲੂਣ ਦੇ ਬਰਾਬਰ ਵੀ ਹੈ ਨਹੀਂ, ਤੇ ਤੁਸੀਂ ਆਪਸ ਵਿੱਚ ਜੁੰਡੋ ਜੁੰਡੀ ਹੋਈ ਜਾਂਦੇ ਆ। ਤੇ ਇਹੀ ਇਹੀ ਤਾਂ ਗੱਲ ਸਟੇਟ ਚਾਹੁੰਦੀ ਹੈ। ਤੇ ਮੈਂ ਇਸ ਗੱਲ ਦਾ ਵੀਰੇ ਨਾ ਪਹਿਲਾਂ ਹਾਮੀ ਰਿਹਾ, ਨਾ ਮੈਂ ਅੱਜ ਹਾਮੀ, ਨਾ ਤੈਨੂੰ ਪਤਾ ਹੋਣਾ। ਮੈਨੂੰ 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 ਤੇ ਦੀਪ ਨੂੰ ਗੱਦਾਰ ਕਿਹਾ ਗਿਆ ਸਟੇਜ ਤੋਂ। ਮੈਂ ਬੋਲਿਆ, ਮੇਰੇ ਖਿਲਾਫ ਕਈ ਕਿਸਾਨ ਆਗੂ ਇੰਟਰਵਿਊਆਂ ਦੇ ਦਿੰਦੇ ਆ, ਸਟੇਜ ਤੋਂ ਬੋਲ ਦਿੰਦੇ ਆ, ਮੇਰੇ ਮੂੰਹੋਂ ਨਾ ਤੂੰ ਲਫ਼ਜ਼ ਅੱਜ ਸੁਣਿਆ, ਨਾ ਪਹਿਲਾਂ ਸੁਣਿਆ ਤੇ ਨਾ ਕਦੇ ਸੁਣੇਗਾ।
ਤੇ ਦਿੱਲੀ ਜਾਣ ਦੀ ਗੱਲ ਕਰਦੇ ਆ ਤਾਂ ਕੰਡੀਲੀ ਤਾਰਾਂ ਲਾਤੀਆਂ ਉੱਥੇ, ਸਰੀਏ ਗੜਤੇ ਨੇ, ਕਿੱਦਾਂ ਦੇਖਦੇ ਹੋ ਸਾਰਾ ਕੁਝ?
ਆਹ ਤਾਂ ਕੁਛ ਵੀ ਨਹੀਂ, ਜਿਹੜਾ ਛੱਬੀ ਨਵੰਬਰ ਨੂੰ ਗਏ ਆ ਨਾ, ਦਸ ਦਸ ਪੰਦਰਾਂ ਪੰਦਰਾਂ ਫੁੱਟ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਸੀ, ਪਤਾ ਨਹੀਂ ਕਿੰਨੀਆਂ ਕੁ ਰੋਕਾਂ ਟੋਕਾਂ ਸੀ। ਇਹ ਰੋਕਾਂ ਟੋਕਾਂ ਨਹੀਂ ਇਹ ਰੁਕਦੀਆਂ, ਇਹ ਪੰਜਾਬ ਤੇ ਹਰਿਆਣਾ ਦੋਨੇ ਛੋਟੇ ਵੱਡੇ ਭਰਾ ਇਕੱਠੇ ਹੋ ਗਏ। ਇਹ ਰੋਕਾਂ ਤੋੜ ਕੇ ਦਿੱਲੀ ਜਾਵਾਂਗੇ, ਹਰ ਹਾਲ ਦਿੱਲੀ ਜਾਵਾਂਗੇ, ਬਿਲਕੁਲ ਪਹੁੰਚਾਂਗੇ ਯਾਰ, ਮਤਲਬ ਹੀ ਨਹੀਂ ਨਾ ਪਹੁੰਚਾਂਗੇ। ਨਾ ਸਾਨੂੰ ਇਹ ਰੋਕਾਂ ਰੋਕ ਸਕੀਆਂ ਨੇ। ਪਹਿਲਾਂ ਪਹਿਲਾਂ ਕਿੰਨੀਆਂ ਰੋਕਾਂ ਲਾਈਆਂ ਇਹਨਾਂ ਨੇ। ਜਦੋਂ ਜੈਕਾਰੇ ਛੱਡਦੇ ਜਾਂਦੀਆਂ ਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੋਂ, ਫਿਰ ਰੋਕਾਂ ਟੋਕਾਂ ਤੇ ਕੁਛ ਨਹੀਂ। ਇਹ ਪੰਜਾਬ ਦੀ ਮਿੱਟੀ ਦੇ ਵਿੱਚ ਉਹ ਤੱਤ ਹੈ।